ਹਾਂਜੀ।
ਮੇਰੇ ਕਜ਼ਨ ਬ੍ਰਦਰ ਕੈਨੇਡਾ ਤੋਂ ਆਏ ਹੋਏ ਸੀ ਜਿਹਨਾਂ
ਮੈਮ, ਪ੍ਰਾਹੁਣੇ ਆ ਗਏ, ਤੁਸੀਂ ਜਲਦੀ ਜਲਦੀ ਪਕੌੜੇ ਕੱਢ ਲਓ। ਕਿੰਨੀਆਂ ਕੁ ਸਬਜ਼ੀਆਂ ਚੀਰਤੀਆਂ ਜੀ?
ਜੀ, ਹਜੇ ਤਾਂ ਸ਼ੁਰੂਆਤ ਹੀ ਕੀਤੀ ਹੈ ਮੈਂ।
ਤੁਹਾਨੂੰ ਮੈਂ ਦੱਸਦੀ ਆ, ਅੱਜ ਜੱਗ ਸਿਰ ਲਈ ਰਿਸ਼ਤਾ ਲੈ ਕੇ ਆ ਰਿਹਾ ਮੇਰਾ ਭਰਾ।
ਹਾਂਜੀ ਮੈਮ, ਅੱਜ ਕੀ ਹੋ ਰਿਹਾ ਹੈ? ਕਾਹਦੀ ਤਿਆਰੀ ਹੁੰਦੀ ਪਈ ਏ?
ਅੱਜ ਆ ਰਹੇ ਆ ਮੇਰੇ ਬ੍ਰਦਰ।
ਹਾਂਜੀ।
ਮੇਰੇ ਕਜ਼ਨ ਬ੍ਰਦਰ ਕੈਨੇਡਾ ਤੋਂ ਆਏ ਹੋਏ ਸੀ, ਜਿਨ੍ਹਾਂ ਨੂੰ ਮੈਂ ਮਿਲ ਕੇ ਆਈ ਸੀ ਪਹਿਲਾਂ।
ਹਾਂਜੀ।
ਤੇ ਨਾਲ ਨਾਲ ਸਬਜ਼ੀਆਂ ਵੀ ਤਿਆਰ ਕਰ ਰਹੇ ਆ, ਨਾਲ ਨਾਲ ਪਕੌੜੇ ਵੀ।
ਹਾਂਜੀ, ਅੰਕਲ ਜੀ ਨੇ ਤੁਸੀਂ ਪਕੌੜੇ ਕੱਢਣ ਲਾਇਆ ਹੈ?
ਹਾਂਜੀ, ਮੈਂ ਪਾ ਪਾ ਕੇ ਦੇਈ ਜਾਂਦੀ, ਕੱਢੀ ਜਾਂਦੇ, ਨਾਲ ਨਾਲ ਮੈਂ ਬਾਕੀ ਤਿਆਰੀਆਂ ਸਬਜ਼ੀ ਦੀਆਂ। ਤੇ ਇੱਧਰ ਅਮਨ ਨੂੰ ਸਬਜ਼ੀ ਚੀਰਨ ਲਾਇਆ ਹੋਇਆ।
ਹਾਂਜੀ, ਠੀਕ ਹੈ।
ਅਮਨ ਹੈਲਪ ਕਰ ਰਹੀ ਮੇਰੀ ਆ।
ਅਮਨ, ਕਿੰਨੀਆਂ ਕੁ ਸਬਜ਼ੀਆਂ ਚੀਰਤੀਆਂ ਜੀ?
ਜੀ, ਹਜੇ ਤਾਂ ਸ਼ੁਰੂਆਤ ਹੀ ਕੀਤੀ ਹੈ ਮੈਂ ਤਾਂ।
ਠੀਕ ਹੈ।
ਬਾਕੀ ਆਹ ਤਿਆਰੀ ਕਰਵਾਤੀ ਆ ਅਸੀਂ, ਇਹ ਆਲੂ ਵਾਲੇ ਬ੍ਰੈਡ ਪਕੌੜੇ, ਪਨੀਰ ਪਕੌੜੇ ਤੇ ਉਹ ਵਾਲੇ ਜਿਹੜੇ ਰੋਲ ਵਾਲੇ ਆਪਾਂ ਬਣਾਉਣੇ ਹੁੰਦੇ ਆ ਹਮੇਸ਼ਾ।
ਹਾਂਜੀ। ਹਾਂਜੀ।
ਤੇ ਨਾਲ ਸਮੋਸੇ ਰੈਡੀਮੇਡ ਲੈ ਆਉਂਦੇ ਆਪਾਂ, ਮਠਿਆਈ ਲੈ ਆਉਂਦੀ ਆ।
ਠੀਕ ਹੈ। ਠੀਕ ਹੈ।
ਤਿਆਰੀ ਪੂਰੀ ਫੁੱਲ ਬਟਾ ਫੁੱਲ।
ਪੂਰੀ ਤਿਆਰੀ ਹੈ, ਬਸ ਉਹਨਾਂ ਦੀ ਵੇਟ ਹੈ ਹੁਣ, ਹਨਾ?
ਜੀ, ਅੱਜ ਕੋਮਲ ਨੇ ਕੋਈ ਕੰਮ ਨਹੀਂ ਕਰਾਇਆ।
ਹਾਂ, ਹੁਣ ਤਾਂ ਸਗੋਂ ਮੈਂ ਕਹਿੰਦੀ ਪਕੌੜੇ ਠੰਡੇ ਨਾ ਹੋ ਜਾਣ। ਇੱਕ ਤਾਂ ਬਰਸਾਤ ਦਾ ਮੌਸਮ ਆ, ਉੱਤੋਂ ਪਕੌੜੇ, ਤੇ ਵੇਟ ਸਾਡੇ ਤੋਂ ਵੀ ਨਹੀਂ ਹੁੰਦੀ ਪਈ।
ਸਹੀ ਗੱਲ ਹੈ। ਅਮਨ, ਤੇਰੇ ਤੋਂ ਵੇਟ ਹੁੰਦੀ ਪਈ ਹੈ ਨਹੀਂ?
ਜੀ, ਅੱਜ ਕੋਮਲ ਨੇ ਕੋਈ ਕੰਮ ਨਹੀਂ ਕਰਾਇਆ ਜੀ।
ਅਮਨ ਪਤਾ ਸਵੇਰੇ ਆ ਕੇ ਕੀ ਕਹਿੰਦੀ? ਕਹਿੰਦੀ ਅਮਨ, ਕਹਿੰਦੀ ਮੈਨੂੰ ਲੱਗਦਾ ਮੇਰੇ ਦਰਦ ਜੀ ਹੁੰਦੀ ਪਈ ਪੇਟ 'ਚ। ਮੈਂ ਕਿਹਾ ਚੱਲ ਅਮਨ, ਤੈਨੂੰ ਅੱਜ ਪਕੌੜੇ ਨਾ ਦੇਵਾਂ। ਕਹਿੰਦੀ ਨਹੀਂ, ਇਹ ਪਕੌੜੇ ਵੇਖ ਕੇ ਤਾਂ ਮੈਂ ਠੀਕ ਹੋ ਜਾਣਾ।
ਹਾਂਜੀ।
ਇਹਨੇ ਵੇਖ ਕੇ ਹੀ ਠੀਕ ਹੋਣਾ, ਇਹਨੂੰ ਖਾਣ ਨੂੰ ਨਹੀਂ ਆਪਾਂ ਦੇਣੇ, ਠੀਕ ਹੈ?
ਹਾਂ, ਸਹੀ ਗੱਲ ਹੈ।
ਤੈਨੂੰ ਬਸ ਵਿਖਾਉਣੇ ਹੀ ਆ ਪਕੌੜੇ।
ਨਹੀਂ, ਪਰ ਇੰਨਾ ਧੱਕਾ ਮੈਂ ਨਹੀਂ ਨਾ ਕਰ ਸਕਦੀ।
ਸਹੀ ਗੱਲ, ਹੁਣ ਸਾਰਿਆਂ ਦੇ ਦਿਲ ਤੇਰੇ ਵਰਗੇ, ਆਂਟੀ ਦਾ ਦਿਲ ਤੇਰੇ ਵਰਗਾ, ਪੱਥਰ ਨਹੀਂ ਹੈ, ਠੀਕ ਹੈ।
ਸਹੀ ਗੱਲ ਆ। ਨਹੀਂ ਨਹੀਂ, ਪੱਥਰ ਕਦੇ ਕਦੇ ਕਰ ਲੈਣਾ ਚਾਹੀਦਾ ਤੇਰੇ ਭਲੇ ਵਾਸਤੇ।
ਨਹੀਂ, ਫਿਰ ਤੈਨੂੰ ਵੀ ਨਾਲ ਪੱਥਰ ਬਣਾਉਂਗੀ ਨਾਲ।
ਠੀਕ ਹੈ।
ਇੱਧਰ ਵੀ ਹੁਣ ਆਪਾਂ
ਆ ਇੱਧਰ ਵਿਆਹ ਵਾਲਾ ਮੁੰਡਾ ਵੀ ਤਿਆਰ ਹੋ ਗਿਆ ਹੈ।
ਗਾਇਜ਼, ਅਸਲ 'ਚ ਸੱਚੀ ਗੱਲ ਤੁਹਾਨੂੰ ਮੈਂ ਦੱਸਦੀ ਆ, ਅੱਜ ਜੱਗ ਸਿਰ ਲਈ ਰਿਸ਼ਤਾ ਲੈ ਕੇ ਆ ਰਿਹਾ ਮੇਰਾ ਭਰਾ। ਉਹ ਆਪਦੇ
ਹਾਂਜੀ।
ਓ ਜੀ।
ਸਹੁਰਿਆਂ 'ਚ ਕੋਈ ਕੁੜੀ ਆ ਬੜੀ ਸੋਹਣੀ, ਉਹਨੇ ਮੈਨੂੰ ਵਿਖਾਈ ਸੀ, ਤੇ ਤਾਂ ਕਰਕੇ ਅਸੀਂ ਇੰਨਾ ਤਾਮਝਾਮ ਕਰਦੇ ਪਏ।
ਹਾਂਜੀ, ਮੁੰਡੇ ਨੇ ਜੇ ਪੱਗ ਨਹੀਂ ਬੰਨੀ।
ਬੰਨ ਲਾਵੇ ਪੱਗ, ਕਿਉਂ ਬੇਇੱਜ਼ਤੀ ਕਰਾਉਣਾ ਏ ਤੂੰ?
ਖੁੱਲੇ ਵਾਲ ਵੇਖ ਕੇ ਕਿਤੇ ਮੋੜ ਹੀ ਨਾ ਜਾਣ।
ਛੇਤੀ ਕਰ। ਹਾਂ, ਅੱਠ ਬੈਂਡ ਵਾਲੀ ਕੁੜੀ ਲੱਭੀ ਅਸੀਂ, ਇਹਦੇ ਨਾਲੋਂ ਲੰਮੀ ਗਿੱਠ ਕੁ ਇਹਦੇ ਨਾਲੋਂ ਲੰਮੀ ਹੈ।
ਠੀਕ ਆ। ਹਾਏ ਹਾਏ, ਵੀ ਉਹ ਤਾਂ ਤੈਨੂੰ ਕੱਚ ਚ ਲੈ ਕੇ ਤੁਰਿਆ ਕਰੂ।
ਤੇ ਹੁਣ ਇਹਨੂੰ ਅੱਗੇ ਅੱਗੇ ਕੁੜੀਆਂ ਹੀਲ ਪਾਉਂਦੀਆਂ ਸੀ, ਹੁਣ ਇਹਨੂੰ ਹੀਲ ਪਾਉਣੀ ਪਿਆ ਕਰੂ।
ਸਹੀ ਗੱਲ ਹੈ।
ਜੀ, ਸੰਗਦਾ ਜੇ ਮੁੰਡਾ, ਸ਼ਰਮਾਉਂਦਾ ਹੈ।
ਪਹਿਲਾਂ ਬੋਲਦਾ ਨਹੀਂ ਨਾ ਕੁਛ, ਮਤਲਬ ਇੱਥੋਂ ਪਤਾ ਲੱਗਦਾ ਵੀ ਮੁੰਡਾ ਰਿਐਲਿਟੀ 'ਚ।
ਨਾ। ਸਹੀ ਗੱਲ ਆ, ਉਹ ਵੇਖੋ ਗਲੋ ਵੀ ਕਰਦਾ ਜੀ ਆਵੇ।
ਆਏ ਆਏ, ਹਾਸਾ ਵੀ ਨਿਕਲ।
ਆਵੇ ਹੱਸਦਾ ਏ ਮਿੰਨਾ ਮਿੰਨਾ ਜਿਹਾ।
ਸਮਝ ਲਓ ਹੁਣ ਤੁਸੀਂ
ਕੰਮ ਪੱਕਾ ਹੀ ਹੈ ਇਧਰ।
ਲਾਂਗਾ ਗੁੰਨਣ ਦੀ ਤਿਆਰੀ ਸ਼ੁਰੂ ਕਰ ਦਿਓ, ਗਾਣੇ ਗੂਣੇ ਸਟੇਟਸ ਲਾਉਣ ਦੀ ਤਿਆਰੀ
ਸਹੀ ਗੱਲ ਏ।
ਸਹੀ ਗੱਲ।
ਸਹੀ ਗੱਲ ਏ।
ਪੱਕੀ ਕਰ ਦੋ ਹੁਣ ਤੁਸੀਂ।
ਜੇ ਕੱਪੜੇ ਕੁਪੜੇ ਬਣਾਉਣੇ ਸ਼ੁਰੂ ਕਰੀਏ ਫਿਰ।
ਹੌਲੀ ਹੌਲੀ ਸੂਟ ਜੇ ਬਣਾਉਣੀ ਆ, ਸ਼ਾਪਿੰਗ ਸ਼ੂਪਿੰਗ ਕਰਦੀ ਆ।
ਅਮਨ, ਤੈਨੂੰ ਤਾਂ ਫਾਇਦਾ ਹੈ ਹਨਾ, ਦੋਵਾਂ ਭਰਾਵਾਂ ਦੇ ਵਿਆਹ ਤੇ
ਮੇਰੇ ਦੋਵਾਂ ਭਰਾਵਾਂ ਦੇ ਵਿਆਹ ਜਾਣਗੇ।
ਸਹੀ ਗੱਲ ਆ।
ਖਰਚਾ ਤਾਂ ਇੱਕ 'ਚ ਹੀ ਸਰ ਜੂ ਚੱਲ।
ਸਹੀ ਗੱਲ ਆ।
ਮੈਮ, ਪ੍ਰਾਹੁਣੇ ਆ ਗਏ, ਤੁਸੀਂ ਜਲਦੀ ਜਲਦੀ ਪਕੌੜੇ ਕੱਢ ਲਓ।
ਆ ਇੱਕ ਰਹਿ ਗਏ, ਉਹ ਆਪਾਂ ਚਾਹ ਬਣਾਉਂਦੇ ਬਣਾਉਂਦੇ ਨਾਲ ਬਣਾ ਲਾਂਗੇ।
ਹਾਂਜੀ।
ਸਾਰੇ ਤਿਆਰ ਹੋ ਗਏ।
ਸਾਰੀ ਤਿਆਰੀ ਹੋ ਗਈ, ਬਸ ਹੁਣ ਉਹਨਾਂ ਨੂੰ ਮਿਲਣਾ ਹੈ, ਹਨਾ?
ਯੈਸ। ਆ ਗਏ। ਸਤਿ ਸ਼੍ਰੀ ਅਕਾਲ। ਕਿਵੇਂ ਆ? ਕਿਵੇਂ ਆ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਵਧੀਆ ਵਧੀਆ, ਤੁਸੀਂ ਸੁਣਾਓ?
ਉਦੋਂ ਨਾ ਥੋੜੀ ਹੋਰ ਨਿੱਕੀ ਹੋ ਗਈ ਤੂੰ।
ਸਤਿ ਸ਼੍ਰੀ ਅਕਾਲ।
ਦਿਨੋਂ ਦਿਨ ਨਿੱਕੀ ਹੋਈ ਜਾਂਦੀ ਆਏ ਤੇ ਫਿਰ ਪਕੌੜੇ ਕੱਢਦੀ ਕੱਢਦੀ ਹੋ ਗਈ।
ਆਹੋ।
ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ।
ਮੈਂ ਚੱਕੇ ਮੈਂ ਕਿਹਾ ਚੱਕੇ ਨਾਨਕੇ ਆਏ ਵੀ ਨਾਨਕੇ।
ਸਹੀ ਗੱਲ ਆ।
ਮੈਂ ਤੇਰੇ ਵਿਆਹ ਦੇ ਭਰਾਵਾ ਵਿਆਹ ਤੇ ਆਏ।
ਸਹੀ ਗੱਲ। ਨਹੀਂ ਫਿਰ ਤੁਸੀਂ ਥੋੜੇ ਥੋੜੇ ਨਹੀਂ ਨਾ, ਫਿਰ ਸਾਰੇ ਇਕੱਠੇ ਝੁੰਡ ਬਣਾ ਕੇ ਆਇਓ।
ਇਹ ਤਾਂ ਅੱਗੇ ਪਤਾ ਕੀ ਕਰ ਬੂਹੇ ਦਾ ਬੂਹਾ ਝੁਕਿਆ ਖੜਾ ਤੇ ਅੱਗੇ ਖੜੇ ਆ।
ਫਿਰ ਤਾਂ ਮੇਲ ਉਵੇਂ ਹੋਣਾ ਚਾਹੀਦਾ, ਸਾਰੇ ਖੜ ਖੜ ਵੇਖਣ ਜਿਹੜੇ ਹਨਾ।
ਸਤਿ ਸ਼੍ਰੀ ਅਕਾਲ।
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ?
ਹਾਂਜੀ ਵਧੀਆ, ਤੁਸੀਂ ਸੁਣਾਓ?
ਕਿਵੇਂ ਬੱਚਾ ਪਾਰਟੀ? ਪੇਪਰ ਹੋ ਗਏ? ਪੇਪਰ ਹੋ ਗਏ?
ਹਾਂ, ਅਜੇ ਤੱਕ ਹੋਣੀ ਆ ਭੈਣੇ।
ਕਿੰਨੇ ਹੋ ਗਏ? ਹਾਂ।
ਬਹਿ ਜਾ।
ਪਾਸ ਹੋ ਜਾਏਗਾ? ਪਤਾ ਨਹੀਂ ਕਿਉਂ।
ਆ ਵੇਖੋ YouTube family, ਹੁਣ ਅਸੀਂ ਚਾਹ ਬਣਾਉਣ ਜਾ ਰਹੇ ਹਾਂ। ਪਕੌੜੇ ਪਕੌੜੇ ਉਧਰ ਚੱਲ ਰਹੇ ਨੇ। ਆ ਇੱਧਰ ਹਾਂਜੀ, ਨਾਲ ਦੀ ਨਾਲ ਸਫਾਈ ਚੱਲ ਰਹੀ ਆ।
ਅਸੀਂ ਨਾਲ ਦੀ ਨਾਲ ਭਾਂਡੇ ਸਾਫ਼ ਕਰ ਰਹੇ ਹਾਂ,
ਥੋੜੇ ਜਿਹੇ ਪਕੌੜੇ ਪਏ ਨੇ ਆਪਣੇ ਕੋਲ ਟੋਕਰੀ ਵਿੱਚ,
ਬਾਕੀ ਸਾਰੇ ਛਕਾਈ ਜਾ ਰਹੇ ਆ।
ਹਾਂਜੀ, ਉਹ ਛਕਦੇ ਪਏ ਨੇ ਬਾਕੀ ਸਾਰੇ।
ਭਾਂਡੇ ਨਾਲ ਦੀ ਨਾਲ ਧੋ ਲਈਏ, ਫਿਰ ਖਲਾਰਾ ਜਿਹਾ ਰਸੋਈ 'ਚ ਵਧੀਆ ਨਹੀਂ ਲੱਗਦਾ ਨਾ।
ਸਹੀ ਗੱਲ ਆ।
ਉਵੇਂ ਤਾਂ ਅਸੀਂ ਵਾਹਵਾ ਖਲਾਰਾ ਪਾ ਲਈਦਾ, ਪ੍ਰਾਹੁਣਿਆਂ ਸਾਹਮਣੇ ਫਿਰ ਅਸੀਂ ਟੌਰ ਜੀ ਮਾਰਨੀ ਹੁੰਦੀ ਨਾ।
ਸਹੀ ਗੱਲ ਵੀ ਅਸੀਂ ਨਾਲ ਦੀ ਨਾਲ ਹੀ ਸਮੇਟ ਦਿੰਨੇ ਸਾਰਾ। ਆ ਇੱਧਰ ਆਪਣੀਆਂ ਸਬਜ਼ੀਆਂ ਪਈਆਂ ਹੋਈਆਂ ਨੇ, ਬਸ ਮਿੰਟੋ ਮਿੰਟ ਇਹਨਾਂ ਨੂੰ ਤੜਕ ਲੈਣਾ ਆਪਾਂ ਜਦੋਂ ਰੋਟੀ ਦਾ ਟਾਈਮ ਹੋ ਗਿਆ।
ਮਿੰਟੋ ਮਿੰਟੀ, ਮਿੰਟੋ ਮਿੰਟੀ
ਮਿੰਟੋ ਮਿੰਟੀ ਕੰਮ ਕਰ ਲੈਣਾ ਆਪਾਂ ਸਾਰਾ।
ਤਿਆਰ ਇਹਨਾਂ ਦੀ।
ਟੇਸਟੀ ਲੱਗੇ ਹੈ? ਹੈ ਦੱਸ ਦੇ, ਟੇਸਟੀ ਬਣੇ ਆ? ਠੀਕ ਆ, ਰੱਜ ਕੇ ਖਾ ਲਈ, ਠੀਕ ਹੈ। ਦੇਖੋ YouTube family, ਖੁਸ਼ ਆਉਂਦੇ ਪਹਿਲਾਂ ਉੱਧਰ ਵੇਖੋ ਖੇਡਣ ਲੱਗ ਪਿਆ ਕ੍ਰਿਕਟ। ਕ੍ਰਿਕਟ ਦਾ ਬਹੁਤ ਸ਼ੌਕੀਨ ਹੈ ਖੁਸ਼। ਉਹ ਵੇਖੋ ਨਿੱਕਾ ਜਿਹਾ, ਵੇਖਿਓ ਹੁਣ ਇਹ ਓ।
ਐਤਕੀ ਤਾਂ ਹੀ ਚਲੋ ਫਿਰ ਵੀ ਕਹਿੰਦੇ ਆ ਵੀ ਚਲੋ ਤੁਹਾਡੇ ਖਰਚੇ ਵੀ ਬੜੇ ਹੋਏ ਆ।
ਟਾਈਮ ਤੋਂ ਭਰਾਵਾ ਸੈੱਟ ਕਰ ਲੈ ਆਪੇ।
ਗਿਆ ਵੀ।
ਇੱਕ ਮਿੰਟ। ਕਹਿਦਾ।
ਗਰੰਟੀ ਹੈ,
ਕਿਹੜੇ ਵੇਲੇ ਸਾਨੂੰ ਤਾਂ
ਇੰਨੀ ਕੀ ਚੜ ਗਈ
2 ਸਾਲ ਦੀ ਗਰੰਟੀ ਆ।
ਸੁਣਿਆ ਨਹੀਂ।
ਆਹ ਸਕੈਨਰ ਸਾਂਭ ਕੇ ਰੱਖਿਆ ਇਹਨਾਂ ਇਹ ਬਿੱਲ ਆ ਨਾ, ਠੀਕ ਹੈ? ਸਕੈਨਰ ਇਹਦੇ ਤੇ ਤੁਹਾਡਾ ਸਾਰਾ ਕੁਝ ਇੱਥੇ ਆਨਲਾਈਨ ਹੀ ਗਰੰਟੀ ਮਿਲ ਜਾਣੀ, ਇੰਟਰਨੈਸ਼ਨਲ ਬ੍ਰਾਂਡ ਹੈ।
ਠੀਕ। ਹੂੰ।
ਠੀਕ ਹੈ।
ਲਿਆ ਜੇ ਲਿਆ ਵੀ ਸਾਂਭੀਏ।
ਡਨ।
ਜੱਗੇ ਨੇ ਮੱਤ ਮਾਰਨਾ ਇਹਦੇ ਤੇ ਜੱਗੇ
ਕੀ?
ਇਹਦੇ ਬੜੀ
ਨੇ।
ਓਏ ਤਾਂ ਬਸ ਨੱਪੀ ਗਈ, ਹੋਰ ਘੰਟਾ ਹੈ।
ਪ੍ਰੋਗਰਾਮ ਸਾਡਾ ਹੈਗਾ।
ਇਹ ਤਾਂ ਨੱਪੀ ਗਈ।
ਇਹ ਬਹੁਤ ਵੇਨਾ ਹੁੰਦਾ ਪਰ
ਐ ਤੇਰੀ ਉੱਥੇ ਪਈ ਇੱਕ ਚਰਨਜੀਤ ਦੀ ਪਈ ਉੱਥੇ ਇੱਕ ਮੇਰੇ ਸਾਹ।
ਆਵੇ, ਆਹ ਫੜੋ ਤੁਹਾਡਾ ਵਾਚ ਦਾ
ਆਓ ਪਈ ਏ।
ਤੇਰੇ ਨੀ ਪਈ ਕਿ ਲੈ ਆਇਆ?
ਡੱਬਾ
ਹੂੰ।
ਕਿਹੜੀ?
ਤੇਰੀ ਪਈ ਤੂੰ ਲਿਆ?
ਲੈ ਫੜ, ਇਹ ਤੇਰਾ ਸ਼ਗਨ।
ਮੇਰੀ ਕਿਹੜੀ ਪਈ?
ਨਹੀਂ ਬਸ ਨਹੀਂ।
ਗਾਇਜ਼, ਮੈਂ ਇੱਥੇ ਵਾਇਸ ਓਵਰ ਕਰ ਰਹੀ ਹਾਂ। ਕੁੜੀਆਂ ਨੂੰ ਇਹ ਸੀ ਕਿ ਸਾਡੀ ਆਵਾਜ਼ ਕੱਟ ਦੇਣਗੇ ਮੈਮ, ਬਟ ਮੈਂ ਉੱਦਾਂ ਹੀ ਰੱਖਿਆ। ਦੇਖੋ ਬੈਕ ਕੈਮਰਾ ਕਿੰਨਾ ਲੜਦੀਆਂ ਬਹੁਤ ਜ਼ਿਆਦਾ।
ਪਰੇ ਹੋ ਜਾ। ਉੱਥੇ ਹੀ ਜੰਮ ਕੇ ਬੈਠੀ, ਸਿੱਧੇ ਕਰੇ ਹੱਥ।
ਬਕਵਾਸ ਨਾ ਕਰ ਵਿੱਚ। ਜਾਣ ਜਾਣ ਕੇ ਲੋਕਾਂ ਨੂੰ ਸੁਣਾਉਂਦੀ, ਜਾਣ ਜਾਣ ਕੇ।
ਤੈਨੂੰ ਕੀ ਸੁਣਾਉਣੀ ਮੈਂ?
YouTube family ਵੀ ਜਾਣ ਜਾਣ ਕੇ ਸੁਣਾਉਂਦੀ ਕਿ ਮੈਂ ਹੀ ਸਿਆਣੀ ਹਾਂ, ਮੈਂ ਹੀ ਬਾਲੀ ਚਾਤਰਾ।
ਸਿੱਧੇ ਕਰਿਓ ਹੱਥ। ਸਿੱਧੇ ਕਰਿਓ ਦੂਜੇ। ਹੂੰ।
ਕੋਮਲ ਐਂਡ ਅਮਨ ਮਹਿੰਦੀ ਆਰਟਿਸਟ।
ਲੜਾਕੂ ਨੰਬਰ 1। ਕਮਾਇਓ ਹੱਥ।
ਤੇ ਇੱਥੇ ਕਹਿ ਰਹੀਆਂ ਸੀ ਕੁੜੀਆਂ ਕਿ ਮੈਮ ਸਾਡੀ ਆਵਾਜ਼ ਕੱਟ ਦਿਓ, ਅਸੀਂ ਤਾਂ ਵੈਸੇ ਫੰਕਸ਼ਨ ਕਰਨ ਲਈ ਬਣਾਈ ਸੀ, ਪਰ ਮੈਂ ਆਵਾਜ਼ ਉਵੇਂ ਹੀ ਰਹਿਣ ਦਿੱਤੀ। ਤੇ ਇੱਥੇ ਹੁਣ ਵਿਦਾਇਗੀ ਹੋ ਰਹੀ ਸੀ। ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦੇਵਾਂ, ਇਹ ਮੇਰਾ ਛੋਟਾ ਵੀਰ ਆ, ਤਾਏ ਦਾ ਬੇਟਾ, ਤੇ ਇਹ ਮੇਰੀ ਵੱਡੀ ਮੰਮਾ ਤਾਈ ਜੀ, ਤੇ ਇਹ ਉਹਨਾਂ ਦਾ ਜਿਹੜਾ ਮਤਲਬ ਬੇਟਾ ਹੈ, ਮੇਰਾ ਭਤੀਜਾ। ਇੱਕ ਮੇਰਾ ਭਾਂਜਾ ਸੀ, ਮੇਰੀ ਛੋਟੀ ਭੈਣ ਦਾ ਬੇਟਾ, ਤੇ ਮੇਰੇ ਮੰਮੀ ਸੀਗੇ। ਇਹ ਆਏ ਸੀ ਸਾਰੇ ਜਾਣੇ ਤੇ ਬਹੁਤ ਆਦਰ ਸਤਿਕਾਰ ਕੀਤਾ ਇਹਨਾਂ ਨੇ ਮੇਰਾ। ਘੜੀ ਲੈ ਕੇ ਆਏ ਮੇਰੇ ਹਸਬੈਂਡ ਵਾਸਤੇ ਤੇ ਮੈਨੂੰ ਪੈਸੇ ਦਿੱਤੇ। ਤੇ ਮੈਂ ਵੀ ਜਦੋਂ ਬੱਚਿਆਂ ਨੂੰ ਦੇ ਰਹੀ ਸੀ ਤੇ ਲੈ ਨਹੀਂ ਸੀ ਰਹੇ, ਤੇ ਇੱਥੇ ਸਾਡੀ ਖਿੱਚਾਤਾਣੀ ਹੋ ਰਹੀ ਸੀ। ਇੱਥੇ ਬੜਾ ਫੰਕਸ਼ਨ ਕੀਤਾ ਸੀ ਤੇ ਬਹੁਤ ਪਿਆਰੀਆਂ ਗੱਲਾਂ ਸੀ, ਬਟ ਮੈਂ ਕਿਹਾ ਚਲੋ ਵਾਇਸ ਓਵਰ ਕਰ ਦਿੰਦੇ ਹਾਂ, ਕੁਛ ਜ਼ਿਆਦਾ ਨਾ ਲੱਗੇ ਤੁਹਾਨੂੰ। ਇੱਥੇ ਬ੍ਰਦਰ ਫੜ ਨਹੀਂ ਸੀ ਰਿਹਾ, ਫਿਰ ਮੈਂ ਭਾਬੀ ਨੂੰ ਦੇ ਰਹੀ ਸੀ। ਇਹ ਮੇਰੇ ਤੋਂ ਛੋਟੀ ਆ।
ਪਰ ਹਾਈਟ ਵਾਈਜ਼ ਲੰਬੀ ਆ ਸਾਡੀ ਗੁਗਲੋ ਮੁਗਲੋ, ਬਹੁਤ ਪਿਆਰਾ ਹੱਸਦੀ ਹੈ, ਬਹੁਤ ਰੌਣਕੀ ਆ। ਤੇ ਸਾਰਿਆਂ ਨੇ ਬਹੁਤ ਇੰਜੋਏ ਕੀਤਾ, ਸਾਰੇ ਮਸਤੀ ਮਸਤੀ ਕਰ ਰਹੇ ਸੀਗੇ ਤੇ ਬਹੁਤ ਪਿਆਰ ਕਰਦੀਆਂ ਭਰਜਾਈਆਂ। ਸੱਚੀ ਵਾਹਿਗੁਰੂ ਇਹਨਾਂ ਨੂੰ ਖੁਸ਼ ਰੱਖੇ। ਬਹੁਤ ਸਾਰਾ ਪਿਆਰ ਸਤਿਕਾਰ ਦਿੱਤਾ ਧੀਆਂ ਨੂੰ। ਇਹੀ ਚਾਹੀਦਾ ਹੁੰਦਾ ਹੈ ਵੀ ਜਦੋਂ ਧੀਆਂ ਉੱਥੇ ਜਾਣ ਤੇ ਉੱਥੇ ਆਦਰ ਸਤਿਕਾਰ ਹੋਵੇ ਤੇ ਜਦੋਂ ਸਾਡੇ ਕੋਲ ਆਉਣ ਤੇ ਸਾਨੂੰ ਇਸ ਤਰ੍ਹਾਂ ਮਿਲਣ। ਇੱਥੇ ਸਾਡੀ ਥੋੜ੍ਹੀ ਜਿਹੀ ਮੈਮਰੀ ਵਾਸਤੇ ਫੋਟੋਗ੍ਰਾਫੀ ਕੀਤੀ। ਹੁਣ ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।